ਪੱਟੀ 'ਚ ਪ੍ਰੇਮ ਸੰਬੰਧਾਂ ਦੇ ਚਲਦਿਆਂ ਪਤੀ ਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕੀਤਾ ਕਤਲ ਤੇ ਲਾਸ਼ ਨੂੰ ਕੀਤਾ ਖੁਦਰ-ਬੁਦਰ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦਾ ਹੈ, ਜਿਸ 'ਚ ਪ੍ਰੇਮ ਸੰਬੰਧਾਂ ਦੇ ਚਲਦਿਆਂ ਪਤੀ ਚਮਕੌਰ ਸਿੰਘ ਨੇ ਆਪਣੀ ਪਤਨੀ ਗੁਰਪ੍ਰੀਤ ਕੌਰ ਦਾ ਬੇਰਹਿਮੀ ਨਾਲ ਕਤਲ ਕਰਕੇ ਲਾਸ਼ ਨੂੰ ਕੀਤਾ ਖੁਦਰ-ਬੁਦਰ ਅਤੇ ਇਸ ਸੰਬੰਧੀ ਪੁਲਿਸ ਨੂੰ ਪਤੀ ਦੇ ਵੱਲੋਂ ਗੁੰਮਰਾਹ ਕਰਨ ਲਈ ਪੁਲਿਸ ਕੋਲ ਪਤਨੀ ਦੇ ਲਾਪਤਾ ਹੋਣ ਦੀ ਸ਼ਿਕਾਇਤ ਵੀ ਦਰਜ ਕੀਤੀ ਗਈ ਸੀ, ਜਿਸ ਤੇ ਕਿ ਲੜਕੀ ਦੇ ਪਰਿਵਾਰ ਦੇ ਵੱਲੋਂ ਵੀ ਪੁਲਿਸ ਨੂੰ ਲੜਕੀ ਦੇ ਲਾਪਤਾ ਤੇ ਕਤਲ ਕੀਤੇ ਜਾਣ ਦੀ ਸ਼ੱਕ ਦੀ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਮਾਮਲੇ ਨੂੰ ਸੁਲਝਾ ਲਿਆ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰੀ ਨਾਲ ਸਰਦਾਰ ਜੋਗਿੰਦਰ ਸਿੰਘ।
ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ? ਕੀ ਗੱਲਬਾਤ ਹੋਈ ਜਿਹੜਾ ਅੱਜ ਥਾਣੇ ਖੜੇ ਹੋ?
ਬਸ ਇੱਥੇ ਆਇਆ, ਮੈਨੂੰ ਇਹ ਪਤਾ ਲੱਗਾ ਵੀ ਲ- ਕੁੜੀ ਮਾਰਤੀ ਆ ਤੁਹਾਡੇ ਤੇ।
ਕਿੰਨੇ ਮਾਰੀ ਹੈ?
ਅਗਾ ਤੁਮਕੋ ਨੇ।
ਕੀ ਲੱਗਦਾ ਚਮਕੌਰ ਤੁਹਾਡਾ?
ਮੇਰਾ ਜਵਾਈ।
ਕਿੱਥੋਂ ਦਾ ਰਹਿਣ ਵਾਲਾ?
ਸਾਰਾ ਇੱਥੋਂ ਦਾ ਪੱਟੀ ਦਾ ਹੀ ਰਹਿਣ ਵਾਲਾ।
ਪੰਜਾਂ ਜਣਿਆਂ
ਪੰਜਾਂ ਬੰਦਾ ਮਾਰੀ ਆ ਜੀ।
ਵਿੱਚੇ ਬੁੜੀਆਂ ਨੇ ਪੰਜਾਂ।
ਉਹਦੀ ਮਾਂ, ਭੈਣ ਤੇ ਇਹ ਬੁੱਢੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗਦੇ ਆਂ ਮੈਂ ਕੁਛ ਨਹੀਂ ਮੰਗਦਾ, ਸਿਰਫ ਆਪਾਂ ਆਪਣੀ ਧੀ ਚਾਹੀਦੀ ਮੈਨੂੰ, ਹੋਰ ਕੁਛ ਮੰਗ ਨਹੀਂ ਮੇਰੀ। ਮੈਨੂੰ ਕੋਈ ਮੰਗ ਨਹੀਂ ਚਾਹੀਦੀ, ਮੇਰੀ ਧੀ ਚਾਹੀਦੀ ਮੈਨੂੰ।
ਵਾਈਫ ਆਫ ਚਮਕੌਰ ਸਿੰਘ, ਪਿੱਛੋਂ ਭੁੱਲਰ ਪਿੰਡ ਦੇ ਤੇ ਪੇਕੇ ਕੁੜੀ ਦੇ ਇੱਥੇ ਵਿਆਹੀ ਆ। ਚਮਕੌਰ ਸਿੰਘ ਜਿਹੜਾ ਪੀਡਬਲਯੂ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਵਾ, ਸਰਕਾਰੀ ਮੁਲਾਜ਼ਮ। ਇਹਨੇ ਆਪਣੀ ਘਰਵਾਲੀ ਨਾਲ ਝਗੜਾ ਹੋਣ ਤੋਂ ਬਾ- ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ ਤਿੰਨ ਤਰੀਕ ਦੀ ਸ਼ਾਮ ਨੂੰ ਹਰੀਕੇ ਜਿਹੜੀਆਂ ਨਹਿਰਾਂ ਚੱਲਦੀਆਂ ਵਾ ਰਾਜਸਥਾਨ ਨੂੰ, ਉਹਨਾਂ ਦੇ ਵਿੱਚ ਸੁੱਟ ਆਇਆ। ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ, ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਜਿਹੜੀ ਮਿਸ ਆ। ਉਹਦੀ ਤਫਤੀਸ਼ ਤਹਿਤ ਅਸੀਂ ਕਰਨੀ ਸ਼ੁਰੂ ਕੀਤੀ, ਇਹਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਇਹਦਾ ਗਲਾ ਘੁੱਟ ਕੇ ਉਹਨੂੰ ਮਾਰ ਕੇ ਤੇ ਲਾਸ਼ ਸੁੱਟਤੀ ਆ।
ਕੀ ਕਾਰਨ ਸੀ ਸਰ, ਕੀ ਹਾਲਾਤ ਸੀ?
ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ, ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ। ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਆਉਣਗੇ, ਉਹਦੇ ਸੰਬੰਧੀ ਕਰਕੇ ਉਹਦੀ ਕਾਰਵਾਈ ਕੀਤੀ ਜਾਊਗੀ।
ਅਹ ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਸਰ ਹੁਣ ਤੱਕ?
ਅਜੇ ਚਮਕੌਰ ਨੂੰ ਅਸੀਂ ਕੀਤਾ ਐਪਰੀਹੈਂਡ, ਦੀ ਪੁੱਛਗਿੱਛ ਕਰਾਂਗੇ, ਅਰੈਸਟ ਦੀ ਫਿਰ ਫਿਰ ਉਸ ਹਿਸਾਬ ਨਾਲ ਦੀ ਅਰੈਸਟ ਪਾ ਕੇ ਤੇ ਫਿਰ ਜਿਹੜੀ ਅੱਗੇ ਤਫਤੀਸ਼ ਅਮਲ 'ਚ ਲਿਆਵਾਂਗੇ।
ਕਿੰਨੇ ਜਣਿਆਂ ਦੇ ਸਰ ਪਰਚਾ ਹੋ ਚੁੱਕਾ ਹੁਣ ਤੱਕ?
ਟੋਟਲ ਪੰਜ ਜਣਿਆਂ ਦੇ ਪਰਚਾ ਜਿਹੜਾ ਬਾਈ ਨੇਮ ਨਾਲ ਰਿਕਾਰਡ ਕਰਾਇਆ ਵਾ, ਪੰਜ ਜਣਿਆਂ ਦੇ ਪਰਚਾ ਦਰਜ।
ਕੀ ਨਾਮ ਸਰ ਇਹਨਾਂ ਦਾ?
ਇਹ ਇੱਕ ਚਮਕੌਰ ਸਿੰਘ ਆ, ਚਮਕੌਰ ਸਿੰਘ ਦੀ ਮਾਤਾ, ਚਮਕੌਰ ਸਿੰਘ ਦੀ ਭੈਣ ਤੇ ਉਹਦਾ ਇੱਕ ਭਣੇਵਾਂ ਗੁਰਪ੍ਰੀਤ ਤੇ ਇੱਕ ਰੇਨੂ ਕੁੜੀ, ਜਿਹਦੇ ਨਾਲ ਇਹਨਾਂ ਦੇ ਦੱਸਣ ਮੁਤਾਬਕ ਕਿ ਉਹਦੇ ਅਫੇਅਰ ਸੀ ਚਮਕੌਰ ਸਿੰਘ ਦੇ।
ਅਗਲੀ ਸਰ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਅਗਲੀ ਪਰਚਾ ਦਰਜ ਹੋ ਗਿਆ ਜੀ। ਅਸੀਂ ਹੁਣ ਜਿਹੜਾ ਵਾ ਦਾ ਡੈੱਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਾਂ। ਡੈੱਡ ਬੋਡੀ ਦੀ ਭਾਲ ਕਰਕੇ ਵੱਖ ਵੱਖ ਥਾਣਿਆਂ ਨਾਲ ਸੰਪਰਕ ਵੀ ਕਰ ਰਹੇ ਹਾਂ। ਡੈੱਡ ਬੋਡੀ ਮਿਲਣ ਤੇ ਉਹਦਾ ਜੋ ਵੀ ਡਾਕਟਰੀ ਵੀ ਨੇ ਲੈ ਕੇ ਉਹ ਵੀ ਉਹਦਾ।